ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਜਿਹੜੀ ਵੀਡੀਓ ਬਈ, ਉਹ ਤੁਹਾਡੇ ਨਾਲ ਸ਼ੇਅਰ ਕਰਨੀ ਬਹੁਤ ਜ਼ਰੂਰੀ ਸੀਗੀ, ਕਿਉਂਕਿ ਬਹੁਤ ਟਾਈਮ ਤੋਂ ਆਪਾਂ ਇਹ ਚੀਜ਼ ਨੂੰ ਇਗਨੋਰ ਕਰ ਰਹੇ ਸੀ ਵੀ ਚਲੋ ਹਨਾ, ਆਪਣੀ ਪਰਸਨਲ ਲਾਈਫ ਦੇ ਵਿੱਚ ਜੋ ਵੀ ਹੁੰਦਾ ਹਨਾ, ਵੀ ਉਹ ਚਲੋ ਸਾਰਾ ਕੁਝ ਆਪਾਂ ਨਾ ਸ਼ੇਅਰ ਕਰੀਏ। ਪਰ ਹੁਣ ਹਾਲਾਤ ਇਹੋ ਜਿਹੇ ਨੇ ਵੀ ਹਨਾ, ਬੰਦੇ ਨੂੰ ਕਦੇ ਨਾ ਕਦੇ ਤਾਂ ਇਹ ਕਰਨਾ ਹੀ ਪੈਂਦਾ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਰੀਅਲ ਸਟੋਰੀ ਸ਼ੇਅਰ ਕਰਨੀ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਨਾ ਕਿ ਬੱਚਿਆਂ ਲਈ ਮਾਂ ਪਿਓ ਦੋਨੋਂ ਬਹੁਤ ਜ਼ਰੂਰੀ ਹੁੰਦੇ ਨੇ, ਤੇ ਜਦੋਂ ਕੋਈ ਇੱਕ ਦੀ ਵੀ ਹੈ ਨਾ ਡੈਥ ਹੋ ਜਾਂਦੀ ਆ, ਕੋਈ ਇੱਕ ਜਣਾ ਵੀ ਆਪਣੇ ਨਾਲ ਨਹੀਂ ਰਹਿੰਦਾ, ਤਾਂ ਬੱਚਿਆਂ 'ਤੇ ਬਹੁਤ ਇਫੈਕਟ ਪੈਂਦਾ, ਜਿਵੇਂ ਕਿ ਸਾਡੇ ਨਾਲ ਹੋਇਆ ਹੈ ਨਾ। ਅਸੀਂ ਦੋ ਭੈਣਾਂ ਅਤੇ ਬ੍ਰਦਰ ਸਾਡੇ ਹੈ ਨਹੀਂ ਗਾ। ਸਾਡੇ ਪਾਪਾ ਦੀ ਡੈਥ ਉਦੋਂ ਹੋ ਗਈ ਸੀ ਜਦੋਂ ਮੇਰੀ ਏਜ ਦੋ ਸਾਲ ਸੀਗੀ, ਅਤੇ ਮੇਰੀ ਸਿਸਟਰ ਮੇਰੇ ਤੋਂ ਛੋਟੀ ਆ ਅਤੇ ਉਹਦੀ ਏਜ ਸੀਗੀ ਉਦੋਂ ਸਿਕਸ ਮੰਥ, ਮਤਲਬ ਇੱਕ ਛੇ ਮਹੀਨੇ ਦਾ ਬੱਚਾ, ਇੱਕ ਦੋ ਸਾਲ ਦਾ ਬੱਚਾ ਹੈ ਨਾ। ਅਤੇ ਉਦੋਂ ਡੈਥ ਹੋ ਗਈ ਸੀ ਪਾਪਾ ਦੀ। ਉਸ ਤੋਂ ਬਾਅਦ ਮੇਰੇ ਮੰਮੀ ਇਕੱਲੇ ਰਹਿ ਗਏ। ਸਾਡੇ ਬਹੁਤਿਆਂ ਦੇ ਚਲੋ ਤਾਏ ਚਾਚੇ ਹੁੰਦੇ ਨੇ ਹੈ ਨਾ, ਜਿਹੜੇ ਸਾਥ ਦਿੰਦੇ ਨੇ, ਬਟ ਸਾਡੇ ਇਸ ਤੋਂ ਉਲਟ ਹੋਇਆ ਕਿ ਸਾਡਾ ਕਿਸੇ ਨੇ ਉਸ ਟਾਈਮ ਸਾਥ ਨਹੀਂ ਦਿੱਤਾ ਹੈਗਾ। ਸਾਰਿਆਂ ਨੂੰ ਇਹ ਸੀਗਾ ਵੀ ਕਦੋਂ ਇਹ ਇੱਥੋਂ ਜਾਵੇ ਆਪਦੇ ਜਵਾਕਾਂ ਨੂੰ ਲੈ ਕੇ। ਈਵਨ ਕਿ ਉਹ ਇਹ ਚਾਹੁੰਦੇ ਸੀ ਕਿ ਕੁੜੀਆਂ ਨੂੰ ਛੱਡ ਜਾ ਹੈ ਨਾ, ਤੂੰ ਇੱਥੋਂ ਚੱਲ ਜਾ। ਸਾਰਿਆਂ ਦਾ ਬਸ ਇਹੀ ਸੀ ਵੀ ਇਹਨਾਂ ਦਾ ਸਾਰਾ ਕੁਛ ਸਾਡੀ ਜੇਬ 'ਚ ਪੈ ਜੇ। ਮੇਰਾ ਇੱਕ ਤਾਇਆ ਸੀਗਾ ਜਿਹੜਾ ਕਹਿੰਦਾ ਹੁੰਦਾ ਸੀ ਵੀ ਜਿਹੜੀ ਇਹਨਾਂ ਦੀ ਜ਼ਮੀਨ ਹੈਗੀ, ਵੀ ਮੈਂ ਉਹ ਕੁੜੀਆਂ ਨੂੰ ਜ਼ਮੀਨ ਦੇਣੀ ਨਹੀਂ, ਵੀ ਮੈਂ ਇੱਥੇ ਕਿਸੇ ਬੇਗਾਨੇ ਨੂੰ ਨਹੀਂ ਆਉਣ ਦਿੰਦਾ, ਵੀ ਕੱਲ੍ਹ ਨੂੰ ਇਹਨਾਂ ਦੇ ਵਿਆਹ ਹੋਣਗੇ ਹੈ ਨਾ, ਕੁੜੀਆਂ ਦੇ ਘਰ ਦੇ ਆ ਕੇ ਜ਼ਮੀਨ ਵਾਹੁਣਗੇ, ਵੀ ਉਹ ਚੀਜ਼ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦੀ, ਵੀ ਅਸੀਂ ਜ਼ਮੀਨ ਨਹੀਂ ਦੇਣੀ ਕੁੜੀਆਂ ਨੂੰ। ਅਤੇ ਸਾਡਾ ਬਈ ਉਸ ਤੋਂ ਬਾਅਦ ਸਾਨੂੰ ਇ ਇੱਥੇ ਤੱਕ ਕਿ ਸਾਡੇ ਕੋਲ ਰਹਿਣ ਲਈ ਜਿਹੜਾ ਘਰ ਸੀ ਪਿੰਡ 'ਚ, ਉਹਨੂੰ ਵੀ ਇਹ ਜਿੰਦਾ ਲਾ ਦਿੰਦੇ ਸੀਗੇ। ਅਤੇ ਜਿਹੜੀ ਸਾਨੂੰ ਜ਼ਮੀਨ ਦਿੱਤੀ, ਉਹ ਸੀਗੀ ਜਿਹੜੀ ਬਿਲਕੁਲ ਬੰਜਰ ਹੈ ਨਾ, ਜਿੱਥੇ ਕੁਛ ਵੀ ਨਹੀਂ ਸੀ ਹੁੰਦਾ ਅਤੇ ਨਾ ਉੱਥੇ ਕੋਈ ਪਾਣੀ ਦਾ ਸਾਧਨ ਸੀ। ਜਿਹੜੀ ਮੋਟਰ 'ਚ ਸਾਡਾ ਹਿੱਸਾ ਸੀ ਅਤੇ ਉਹਨੂੰ ਇਹ ਆਪਦਾ ਪਾਣੀ ਲਾ ਕੇ ਜਿੰਦਾ ਲਾ ਜਾਂਦੇ ਹੁੰਦੇ ਸੀ ਵੀ ਕਿਤੇ ਪਾਣੀ ਨਾ ਲਾ ਲੈਣ ਇਹ। ਮਤਲਬ ਬਹੁਤ ਜ਼ਿਆਦਾ ਤੰਗ ਕੀਤਾ। ਅਤੇ ਉਸ ਤੋਂ ਬਾਅਦ ਇੱਕ ਦਿਨ ਆਇਆ ਕਿ ਹੈ ਨਾ, ਇਹਨਾਂ ਨੇ ਵੀ ਸਾਡੇ ਘਰ ਨੂੰ ਵੀ ਜਿੰਦਾ ਲਾਤਾ ਕਿ ਇੱਥੋਂ ਇਹ ਜਾਣ ਹੈ ਨਾ, ਇੱਥੋਂ ਨਿਕਲ ਜਾਣ। ਤਾਂ ਬਈ ਸਾਡਾ ਇੱਕ ਬਾਹਰ ਘਰ ਹੁੰਦਾ ਸੀ ਪਸ਼ੂਆਂ ਵਾਲਾ, ਉੱਥੇ ਆ ਕੇ ਮੇਰੀ ਮੰਮੀ ਨੇ ਆਪਦਾ ਸਮਾਨ ਰੱਖਿਆ। ਅਤੇ ਚਲੋ ਉਸ ਟਾਈਮ ਸਾਡੇ ਇੱਕ ਰਿਸ਼ਤੇਦਾਰੀ ਸੀਗੀ ਪਿੰਡ 'ਚ, ਅਤੇ ਉਹਨਾਂ ਨੇ ਚਲੋ ਹੈਲਪ ਕੀਤੀ ਹੈ ਨਾ। ਕਾਫੀ ਟਾਈਮ ਸਾਡਾ ਸਮਾਨ ਉਹਨਾਂ ਦੇ ਘਰੇ ਵੀ ਰਿਹਾ, ਜਦੋਂ ਤੱਕ ਸਾਡਾ ਆਪਣਾ ਘਰ ਨਹੀਂ ਬਣਿਆ ਹੈਗਾ। ਅਤੇ ਸਾਡਾ ਆਪਣਾ ਘਰ ਜਿਹੜਾ ਮੇਰੇ ਨਾਨਾ ਨਾਨੀ ਸੀਗੇ ਉਦੋਂ, ਉਹਨਾਂ ਨੇ ਸਾਡਾ ਘਰ ਬਣਾ ਕੇ ਦਿੱਤਾ ਸੀ। ਦੋ ਕਮਰੇ ਬਣਾਏ ਸੀਗੇ ਅਤੇ ਬਾਲਿਆਂ ਦੀ ਛੱਤ, ਜਿਹੜੀ ਕਿ ਅੱਜ ਵੀ ਅਸੀਂ ਉੱਥੇ ਹੀ ਰਹਿ ਰਹੇ ਹਾਂ, ਉੱਥੇ ਉਹੀ ਸਾਡਾ ਪੁਰਾਣਾ ਘਰ ਹੈ। ਦੇਖ ਹੀ ਰਹੇ ਹੋ ਤੁਸੀਂ ਪਿੱਛੇ ਕਿ ਕਿੰਨਾ ਕੁ ਨਵਾਂ ਸਾਡਾ ਘਰ ਬਣਿਆ ਹੋਇਆ ਹੈਗਾ।
ਤੇ ਜਿਹੜੇ ਕਹਿੰਦੇ ਸੀ, ਜਿਹੜੇ ਮਤਲਬ ਤੰਗ ਕਰਦੇ ਸੀਗੇ, ਅਤੇ ਉਹਨਾਂ ਦੀਆਂ ਆਲੇ ਦੁਆਲੇ ਸਾਰਿਆਂ ਦੀਆਂ ਅੱਜ ਕੋਠੀਆਂ ਬਣੀਆਂ ਹੋਈਆਂ ਨੇ, ਤੇ ਉਹ ਵੀ ਤੁਸੀਂ ਦੇਖ ਹੀ ਸਕਦੇ ਹੋਗੇ, ਹੈ ਨਾ, ਸਾਹਮਣੇ ਦੇਖ ਦੇਖ ਦਿਖਦੀਆਂ ਵੀ ਹੋਣਗੀਆਂ ਮਾੜੀਆਂ ਮੋਟੀਆਂ ਤੁਹਾਨੂੰ। ਤੇ ਸਾਡਾ ਘਰ ਆ ਜਿਹੜਾ ਉਹ ਹੈਗਾ ਉਹੀ ਪੁਰਾਣਾ ਘਰ। ਤੇ ਉਸ ਤੋਂ ਬਾਅਦ ਬਈ ਸਾਡਾ ਜ਼ਮੀਨ ਜ਼ਮੀਨ ਦੇਣ ਲਈ ਵੀ ਇਹਨਾਂ ਨੇ ਬਹੁਤ ਕੁਛ ਕੀਤਾ ਤੇ ਬਾਰਾਂ ਸਾਲ ਤੱਕ ਸਾਡਾ ਕੇਸ ਚੱਲਿਆ। ਮੇਰੀ ਮੰਮੀ ਕੇਸ ਲੜਦੀ ਰਹੀ। ਉਦੋਂ ਹੈ ਨਾ ਦੋ ਜਣਿਆਂ ਨੇ ਸਾਡਾ ਸਾਥ ਦਿੱਤਾ। ਜਿਹੜੇ ਮੇਰੇ ਪਾਪਾ ਸੀਗੇ ਉਹ ਛੇ ਭਾਈ ਸੀਗੇ ਆਪਸ 'ਚ, ਤੇ ਉਹਨਾਂ 'ਚੋਂ ਤਿੰਨ ਅੱਡ ਸੀਗੇ ਤੇ ਤਿੰਨ ਅੱਡ, ਮਤਲਬ ਤਿੰਨ ਤਿੰਨ ਹੋ ਗਏ ਸੀ, ਹੈ ਨਾ। ਦੋ ਜਣਿਆਂ ਨੇ ਉਸ ਟਾਈਮ ਸਾਡਾ ਸਾਥ ਦਿੱਤਾ ਵੀ ਆਪਾਂ ਇਕੱਠੇ ਹੈ ਨਾ ਕੇਸ ਲੜਦੇ ਹਾਂ, ਆਪਦਾ ਹਿੱਸਾ ਲੈਂਦੇ ਹਾਂ, ਕਿਉਂਕਿ ਜਿਹੜੇ ਉਹ ਦੋ ਸੀਗੇ ਉਹਨਾਂ ਦਾ ਵੀ ਕੁਛ ਕੁ ਹਿੱਸਾ ਸੀਗਾ ਜਿਹੜਾ ਦੂਸਰੇ ਤਿੰਨ ਨੇ ਖਾ ਲਿਆ ਸੀਗਾ। ਤੇ ਉਹ ਕਹਿੰਦੇ ਵੀ ਚਲੋ ਆਪਾਂ ਹੈ ਨਾ ਕੇਸ ਲੜਦੇ ਹਾਂ। ਚਲੋ ਲ ਬਈ ਕੇਸ ਲੜਦੇ ਰਹੇ, ਪਰ ਇੱਕ ਟਾਈਮ ਆਇਆ ਕਿ ਉਹ ਵੀ ਧੋਖਾ ਦੇ ਗਏ ਦੋਨੋਂ ਜਣੇ, ਤੇ ਉਹਨਾਂ ਨੇ ਇਕੱਲੀ ਮੇਰੀ ਮੰਮੀ ਨੂੰ ਛੱਡਤਾ ਵੀ ਅਸੀਂ ਤਾਂ ਬਈ ਨਾ ਪੈਸੇ ਦੇਈਏ ਤੇ ਨਾ ਅਸੀਂ ਕੇਸ ਲੜੀਏ, ਤੁਸੀਂ ਜੋ ਮਰਜ਼ੀ ਕਰੋ ਆਪਣਾ। ਚਲੋ ਉਸ ਤੋਂ ਬਾਅਦ ਹੈ ਨਾ ਜਿੰਨਾ ਕੁ ਸਾਨੂੰ ਮਿਲਿਆ ਸੀ ਉੱਤੇ ਹੀ ਸਬਰ ਕਰਿਆ ਵੀ ਚਲੋ ਕੋਈ ਗੱਲ ਨਹੀਂ, ਹੈ ਨਾ, ਜਿਹੜਾ ਆਪਣੇ ਆਪਾਂ ਨੂੰ ਮਿਲਿਆ ਠੀਕ ਹੈ। ਤੇ ਚਲੋ ਸਾਡੀ ਬਈ ਜ਼ਮੀਨ ਆ ਜਿਹੜੀ ਉਹ ਹੈ ਨਾ ਜਿਵੇਂ ਆਪਣੇ ਸੰਗਰੂਰ ਏਰੀਏ ਦੇ ਵਿੱਚ ਨਾ ਵਿੱਘਿਆਂ ਦੇ ਹਿਸਾਬ ਨਾਲ ਚੱਲਦੀ ਹੈ, ਮਤਲਬ ਸਾਡੇ ਵੱਲ। ਤੇ ਸਾਡੀ ਬਣਦੀ ਸੀ ਸਤਾਈ ਅਠਾਈ ਵਿੱਘੇ ਵਾਹਣ, ਤੇ ਸਾਡੇ ਕੋਲ ਹੈਗਾ ਗਾ ਤੇਈ ਵਿੱਘੇ ਵਾਹਣ। ਤੇਈ ਚੋਂ ਵੀ ਅਸੀਂ ਵੀਹ ਵਾਹ ਰਹੇ ਹਾਂ ਤੇ ਤਿੰਨ ਸਾਡੇ ਜਿਹੜੇ ਦੋ ਤਾਏ ਨੇ ਜਿਨ੍ਹਾਂ ਨੇ ਸਾਡੇ ਨਾਲ ਧੋਖਾ ਕੀਤਾ, ਹੈ ਨਾ। ਕੋਈ ਗੱਲ ਨਹੀਂ, ਆਪਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਉਹਨਾਂ ਦਾ ਨਾਮ ਵੀ ਜ਼ਰੂਰ ਲਵਾਂਗੇ। ਉਹਨਾਂ ਨੂੰ ਇਹ ਆ ਵੀ ਇਹ ਕਿਹੜਾ ਬੋਲਦੇ ਨੇ, ਹੈ ਨਾ। ਤੇ ਕੋਈ ਗੱਲ ਨਹੀਂ, ਆਪਾਂ ਨੈਕਸਟ ਵੀਡੀਓ 'ਚ ਉਹਨਾਂ ਦਾ ਨਾਮ ਲੈ ਕੇ ਵੀਡੀਓ ਬਣਾਉਣੀ ਆ। ਤੇ ਹੁਣ ਅਸੀਂ ਉਹਨਾਂ ਨੂੰ ਕਿਹਾ ਕਿ ਬਈ ਹੈ ਨਾ ਚਲੋ ਵੀ ਜਿਹੜੀ ਸਾਡੀ ਜ਼ਮੀਨ ਤੁਸੀਂ ਵੱਧ ਵਾਹੀ ਜਾਂਦੇ ਹੋ, ਸਾਨੂੰ ਛੱਡ ਦਿਓ। ਇੱਕ ਟਾਈਮ ਸੀਗਾ ਕਿ ਉਹ ਸਾਨੂੰ ਇਹ ਕਿਹਾ ਸੀ ਉਹਨਾਂ ਨੇ ਕਿ ਜਿਹੜੀ ਜਿਵੇਂ ਵੀਹ ਵਿੱਘੇ ਸਾਡੇ ਕੋਲ ਜ਼ਮੀਨ ਸੀਗੀ, ਉਹ ਸਾਨੂੰ ਇਕੱਠੀ ਮਿਲ ਗਈ, ਤਾਂ ਤਿੰਨ ਵਿੱਘੇ ਸਾਡੀ ਅੱਡ ਰਹਿ ਗਈ। ਉਹ ਉਹਨਾਂ ਦੇ ਨਾਲ ਲੱਗਦੀ ਸੀ, ਆਪਣਾ ਕੋਈ ਉੱਥੇ ਪਾਣੀ ਦਾ ਸਾਧਨ ਨਹੀਂ ਸੀਗਾ। ਤਾਂ ਕਰਕੇ ਉਹ ਕਹਿੰਦੇ ਵੀ ਚਲੋ ਜਿੰਨਾ ਟਾਈਮ ਹੈ ਨਾ ਵੀ ਤੁਹਾਡਾ ਕੋਈ ਇੱਥੇ ਪਾਣੀ ਦਾ ਸਾਧਨ ਨਹੀਂ ਬਣਦਾ ਜਾਂ ਵੀ ਸਾਡੇ 'ਚ ਪਹੁੰਚ ਨਹੀਂ ਹੈਗੀ ਹੈ ਨਾ ਵੀ ਅਸੀਂ ਮੁੱਲ ਲੈ ਸਕੀਏ, ਵੀ ਉਨਾ ਟਾਈਮ ਅਸੀਂ ਤੁਹਾਨੂੰ ਉਹਦਾ ਠੇਕਾ ਦੇਈ ਜਾਵਾਂਗੇ। ਜਦੋਂ ਸਾਡੀ ਪਹੁੰਚ ਹੋਈ ਵੀ ਅਸੀਂ ਤੁਹਾਡੇ ਤੋਂ ਉਹ ਮੁੱਲ ਲੈ ਲਾਂਗੇ, ਹੈ ਨਾ, ਵੀ ਤੁਹਾਨੂੰ ਬਣਦੇ ਪੈਸੇ ਦੇ ਦਾਂਗੇ। ਤਾਂ ਬਈ ਉਸ ਤੋਂ ਬਾਅਦ ਉਹਨਾਂ ਨੇ ਇੱਕ ਵਾਰ ਸਾਨੂੰ ਠੇਕਾ ਦਿੱਤਾ, ਮੁੜ ਕੇ ਬਈ ਸਤਾਰਾਂ ਸਾਲ ਹੋ ਗਏ ਨਾ ਕੋਈ ਉਹਨਾਂ ਨੇ ਸਾਨੂੰ ਠੇਕਾ ਦਿੱਤਾ ਤੇ ਨਾ ਸਾਡੀ ਜ਼ਮੀਨ ਛੱਡਦੇ ਨੇ। ਮਤਲਬ ਇਹ ਆ ਵੀ ਕੁੜੀਆਂ ਹੈ ਨਾ, ਵੀ ਕੁੜੀਆਂ ਦਾ ਕਿਹੜਾ ਕਿਸੇ ਨੇ ਸਾਥ ਦੇਣਾ। ਤੇ ਆਪਾਂ ਪਿੰਡ ਦੇ ਕਹੀਏ, ਚਲੋ ਠੀਕ ਹੈ, ਕਈ ਬੰਦੇ ਹੁੰਦੇ ਨੇ ਜਿਹੜੇ ਮਾੜਾ ਮੋਟਾ ਸਾਥ ਦੇਣ ਵਾਲੇ, ਪਰ ਹਰੇਕ ਬੰਦੇ ਨੂੰ ਇਹ ਹੁੰਦਾ ਵੀ ਇਹ ਤਾਂ ਕੁੜੀਆਂ ਨੇ, ਹੈ ਨਾ, ਵੀ ਇਹਨਾਂ ਦਾ ਕੀ ਸਾਥ ਦੇਣਾ। ਤਾਂ ਇਸ ਕਰਕੇ ਬਈ ਹੈ ਨਾ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਗਾ ਸਾਨੂੰ। ਤੇ ਅਗਲੀ ਵੀਡੀਓ ਦੇ ਵਿੱਚ ਉਹ ਬੰਦਿਆਂ ਦਾ ਨਾਮ ਵੀ ਲਿਆ ਜਾਊਗਾ ਤੇ ਪਿੰਡ ਦਾ ਨਾਮ ਵੀ ਲਿਆ ਜਾਊਗਾ ਵੀ ਹਾਂ ਕੌਣ ਨੇ, ਕਿੱਥੋਂ ਨੇ ਤੇ ਕਿੰਨਾ ਕੁ ਤੰਗ ਕਰਦੇ ਨੇ। ਅਸੀਂ ਉਹਨਾਂ ਨੂੰ ਪੰਚਾਇਤ 'ਚ ਬੁਲਾ ਰਹੇ ਹਾਂ ਵੀ ਭਾਈ ਪੰਚਾਇਤ 'ਚ ਆਓ, ਬੈਠ ਕੇ ਗੱਲ ਕਰ ਲੈਂਦੇ ਹਾਂ, ਨਿਬੇੜ ਲੈਂਦੇ ਹਾਂ, ਹੈ ਨਾ, ਵੀ ਸਾਡਾ ਬਣਦਾ ਹਿੱਸਾ ਸਾਨੂੰ ਦੇ ਦਿਓ। ਪਰ ਨਹੀਂ, ਉਹ ਬੰਦੇ ਪੰਚਾਇਤ 'ਚ ਹੀ ਨਹੀਂ ਆ ਰਹੇ। ਕਹਿੰਦੇ ਕਿ ਅਸੀਂ ਸਾਹਮਣੇ ਆਉਣਾ ਹੀ ਹੈ ਨਹੀਂ ਗਾ। ਜੇ ਸਾਹਮਣੇ ਨਹੀਂ ਆਉਣਾ ਬਈ ਫਿਰ ਛੱਡ ਦਿਓ, ਹੈ ਨਾ ਵੀ।
ਫਿਰ ਜੇ ਜੇ ਸਾਹਮਣੇ ਆਉਣ ਤੋਂ ਡਰ ਲੱਗਦਾ ਗਾ, ਫਿਰ ਛੱਡ ਦਿਓ। ਪਰ ਨਹੀਂ, ਇੱਕ ਜਿੱਦ ਆ ਵੀ ਹੈ ਨਾ, ਹਿੱਸਾ ਕਿਸੇ ਨੇ ਹੋਰ ਖਾਧਾ ਤੇ ਤੰਗ ਕੁੜੀਆਂ ਨੂੰ ਕਰੋ। ਮਤਲਬ ਤੀਹ ਸਾਲ ਹੋ ਗਏ ਬਈ ਹੈ ਨਾ, ਤੰਗ ਹੀ ਕਰਦੇ ਆ ਰਹੇ ਨੇਗੇ। ਹਜੇ ਤੱਕ ਬੋਲੇ ਨਹੀਂ ਸੀ, ਕਿਉਂਕਿ ਇਹ ਸੀਗਾ ਵੀ ਚਲੋ ਕੋਈ ਗੱਲ ਨਹੀਂ ਹੈ ਨਾ, ਅਸੀਂ ਸਬਰ ਕੀਤਾ ਹੋਇਆ ਸੀ। ਸਾਡੇ ਮੰਮੀ ਕਹਿ ਦਿੰਦੇ ਨੇ ਵੀ ਚਲੋ ਕੋਈ ਨਾ, ਕੋਈ ਨਾ ਹੈ ਨਾ, ਵੀ ਕੋਈ ਗੱਲ ਨਹੀਂ, ਵੀ ਚਲੋ ਕਦੇ ਤਾਂ ਸੁਧਰਨਗੇ, ਕਦੇ ਤਾਂ। ਪਰ ਨਹੀਂ ਬਈ, ਬੰਦੇ ਸੁਧਰਨ ਦਾ ਨਾਮ ਹੀ ਨਹੀਂ ਲੈ ਰਹੇ। ਅੱਕ ਕੇ ਮੈਨੂੰ ਇਹ ਵੀਡੀਓ ਬਣਾਉਣੀ ਪੈ ਰਹੀ ਹੈ ਵੀ ਕੋਈ ਗੱਲ ਨਹੀਂ ਬਾਈ, ਤੁਹਾਡੇ ਤੱਕ ਵੀ ਪਹੁੰਚੂਗੀ ਵੀਡੀਓ, ਤੁਸੀਂ ਵੀ ਦੇਖ ਲਿਓ ਤੇ ਅਗਲੀ ਵੀਡੀਓ ਦੇ ਵਿੱਚ ਨਾਮ ਵੀ ਲਿਆ ਜਾਊਗਾ ਤੇ ਪਿੰਡ ਦਾ ਨਾਮ ਵੀ ਲਿਆ ਜਾਊਗਾ। ਫੇਰ ਨਾ ਕਿਹੋ ਵੀ ਹਾਂ ਸਾਡਾ ਜਲੂਸ ਕੱਢਤਾ। ਚਲੋ ਠੀਕ ਹੈ ਬਈ, ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਤੇ ਕੱਲ੍ਹ ਨੂੰ ਆਪਾਂ ਨੈਕਸਟ ਵੀਡੀਓ ਬਣਾਵਾਂਗੇ ਤੇ ਨਾਮ ਲੈ ਕੇ ਫਿਰ ਆਪਾਂ ਵੀਡੀਓ ਬਣਾਉਣੀ ਆ ਵੀ ਬੰਦੇ ਕੌਣ ਨੇ, ਕੌਣ ਤੰਗ ਕਰਦੇ ਨੇ। ਕੁੜੀਆਂ ਦਾ ਕੁੜੀਆਂ ਸਮਝ ਕੇ ਫਾਇਦਾ ਉਠਾ ਰਹੇ ਨੇ ਅਗਲੇ ਵੀ ਹਾਂ ਇਹ ਤਾਂ ਕੁੜੀਆਂ ਨੇ, ਇਹਨਾਂ ਨੂੰ ਇਹਨਾਂ ਦਾ ਕਿਹੜਾ ਕੋਈ ਸਪੋਰਟ ਸਪੋਰਟ ਕਰਨ ਵਾਲਾ ਹੈਗਾ। ਜੇ ਆਪਾਂ ਕਹੀਏ ਵੀ ਹਾਂ ਕੋਈ ਰਿਸ਼ਤੇਦਾਰ ਜਾਂ ਕੋਈ, ਕੋਈ ਨਹੀਂ ਬਈ ਕਿਸੇ ਦੀ ਸਪੋਰਟ ਕਰਦਾ ਹੁੰਦਾ। ਜੇ ਕਰਦੇ ਹੁੰਦੇ ਤਾਂ ਅੱਜ ਆਪਾਂ ਇੱਥੇ ਨਾ ਹੁੰਦੇ ਹੈ ਨਾ, ਤਾਂ ਕੁਛ ਨਾ ਕੁਛ ਹੋਇਆ ਹੁੰਦਾ। ਤੇ ਕਿਉਂਕਿ ਸਾਰਾ ਕੁਛ ਆਪ ਨੂੰ ਹੀ ਕਰਨਾ ਪੈਂਦਾ। ਹੁਣ ਆਪ ਹੀ ਆਪ ਹੀ ਅੱਗੇ ਆਏ ਆ ਵੀ ਆਪ ਨੂੰ ਹੀ ਕਰਨਾ ਪੈਣਾ ਬਈ। ਹੁਣ ਦਿਖਾਉਣਾ ਹੀ ਪੈਣਾ ਵੀ ਹਾਂ ਕੁੜੀਆਂ ਵੀ ਸਾਰਾ ਕੁਛ ਕਰ ਸਕਦੀਆਂ ਨੇ। ਕਹਿੰਦੇ ਸੀ ਨਾ ਵੀ ਹਾਂ ਅਸੀਂ ਉਸ ਟਾਈਮ ਇਹਨਾਂ ਦੀ ਮਾਂ ਤੋਂ ਕੇਸ ਤਾਂ ਲਵਾਇਆ ਸੀਗਾ ਵੀ ਬੁੜੀਆਂ ਦੀ ਜ਼ਿਆਦਾ ਸੁਣਵਾਈ ਹੁੰਦੀ ਆ। ਫਿਰ ਹੁਣ ਤੁਸੀਂ ਵੀ ਸੋਚ ਲਓ ਵੀ ਬਈ ਕੁੜੀਆਂ ਦੀ ਜ਼ਿਆਦਾ ਸੁਣਵਾਈ ਹੋਊ ਜਾਂ ਤੁਹਾਡੀ ਜ਼ਿਆਦਾ ਸੁਣਵਾਈ ਹੋਊ। ਤੇ ਜਿਹੜਾ ਸਾਨੂੰ ਸਤਾਰਾਂ ਸਾਲਾਂ ਤੋਂ ਠੇਕਾ ਨਹੀਂ ਦੇ ਰਹੇ ਤਿੰਨ ਵਿੱਘਿਆਂ ਦਾ, ਤੇ ਉਹ ਚਾਰ ਸੌ ਵੀਹ ਦਾ ਜਿਹੜਾ ਪਰਚਾ ਪਊਗਾ ਉਹ ਅੱਡ ਤੋਂ ਪਊਗਾ। ਚਲੋ ਠੀਕ ਹੈ ਬਈ, ਮਿਲਦੇ ਹਾਂ ਹੁਣ ਆਪਾਂ ਨੈਕਸਟ ਵੀਡੀਓ 'ਚ ਵਿਦ ਨੇਮ ਐਡਰੈਸ ਸਾਰਾ ਕੁਝ ਲੈ ਕੇ। Thank you.